ਅੱਜ ਦੀਆਂ ਖਬਰਾਂ ਤੋਂ ਪਹਿਲਾਂ, ਅੱਜ ਸਾਰੇ ਸਰੋਤਿਆਂ ਨੂੰ ਪਤਾ ਹੀ ਹੈ ਵੀ Memorial Day ਆ, ਫੈਡਰਲ ਹੌਲੀਡੇ ਵੀ ਹੈਗੀ ਆ। Memorial Day ਅਮਰੀਕਾ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਲਈ, ਸ਼ਹੀਦ ਫੌਜੀਆਂ ਦੇ ਲਈ ਮਨਾਇਆ ਜਾਂਦਾ ਜਿਨ੍ਹਾਂ ਨੇ ਆਪਣੀ ਜਾਨ ਸਾਡੀ ਆਜ਼ਾਦੀ ਦੇ ਲਈ ਦਿੱਤੀ, ਲਾਈਨ ਆਫ ਡਿਊਟੀ ਦੇ ਉੱਤੇ ਜਿਹੜੇ ਸ਼ਹੀਦ ਹੋਏ ਹੈਗੇ ਆ। ਉਹਨਾਂ ਦੇ ਵਿੱਚ ਪੰਜਾਬੀ ਯੋਧੇ ਵੀ ਹੋਏ ਆ। ਪਿਛਲੇ ਦਿਨਾਂ ਦੇ ਵਿੱਚ ਰਾਜਕਨਵੀਰ ਸਿੰਘ ਵਾਸ਼ਿੰਗਟਨ DC ਗਏ ਸੀ। ਉਹਨਾਂ ਨੇ ਆਰਲਿੰਗਟਨ ਨੈਸ਼ਨਲ ਸੀਮੈਂਟਰੀ ਆ, ਜਿੱਥੇ ਸਾਰੇ ਹੀ ਜਿਹੜੇ ਫੌਜੀ ਸ਼ਹੀਦ ਹੁੰਦੇ ਆ ਆਨਲਾਈਨ ਡਿਊਟੀ ਤੇ, ਉਹਨਾਂ ਦੀ ਯਾਦ ਦੇ ਵਿੱਚ ਟੌਮ ਬਣਾਏ ਜਾਂਦੇ ਆ, ਲਾਏ ਹੋਏ ਆ, ਤੇ ਉੱਥੇ ਆਪਣੇ ਵੀ ਯੋਧਿਆਂ ਦੇ ਲਾਏ ਹੋਏ ਹੈਗੇ ਆ। ਉਹ 20 ਮਿੰਟ ਦੇ ਕਰੀਬ ਜਿਹੜੀ ਡਾਕੂਮੈਂਟਰੀ ਬਣਾਈ ਹੋਈ ਆ, ਆਪਾਂ Punjabi Radio USA ਦੇ ਉੱਤੇ ਵੀ ਸ਼ੇਅਰ ਕੀਤੀ ਆ, ਤੇ ਆਪਾਂ ਦੇਖਾਂਗੇ ਇਸ ਪ੍ਰੋਗਰਾਮ ਦੇ ਐਂਡ 'ਚ ਤੁਹਾਨੂੰ ਸੁਣਾ ਵੀ ਸਕੀਏ। ਤੇ ਮੇਰੀ ਬੇਨਤੀ ਜ਼ਰੂਰ ਆ ਭਈ ਜਿੰਨੇ ਵੀ ਆਪਾਂ ਅੱਜ ਛੁੱਟੀ ਮਨਾ ਰਹੇ ਆ, ਕਈ ਸੋਚਦੇ ਵੀ ਪਾਰਟੀ ਆ, ਸਾਨੂੰ ਜਿਨ੍ਹਾਂ ਨੌਜਵਾਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਆ ਅਮਰੀਕਾ ਨੂੰ ਦੀ ਆਜ਼ਾਦੀ ਦੇ ਲਈ, ਸਾਡੀ ਆਜ਼ਾਦੀ ਦੇ ਲਈ, ਤੇ ਅਸੀਂ ਸਾਰਾ ਕੁਝ ਜਿਹੜਾ ਇਹ ਫਰੀਡਮ ਆਫ ਸਪੀਚ ਦਾ ਜਿਹੜਾ ਹੱਕ ਆ ਸਾਡਾ, ਸੋ ਆਪਾਂ ਘੱਟੋ ਘੱਟ ਉਹਨਾਂ ਨੂੰ ਯਾਦ ਜ਼ਰੂਰ ਕਰੀਏ। ਸਾਡੇ ਵਾਲਪੇਪਰ ਦੇ ਉੱਤੇ ਅੱਜ ਜ਼ਰੂਰ Memorial Day ਦੇ ਸੰਬੰਧ ਦੇ ਵਿੱਚ ਕੋਈ ਨਾ ਕੋਈ ਜਿਹੜਾ ਆ ਲਿਖਣਾ ਚਾਹੀਦਾ ਹੈਗਾ। ਤੁਸੀਂ ਉਹ ਵੀਡੀਓ ਆਪਣੇ ਜਿੰਨੇ ਵੀ ਫਰੈਂਡ, ਦੋਸਤ, ਮਿੱਤਰ ਹੈਗੇ ਆ, ਉਹਨਾਂ ਦੇ ਨਾਲ ਸ਼ੇਅਰ ਕਰੋ, ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰੋ ਜਿਨ੍ਹਾਂ ਦੇ ਨੌਜਵਾਨ ਡਿਊਟੀ ਦੇ ਦੌਰਾਨ ਚੜ੍ਹਾਈ ਕਰ ਗਏ ਆ, ਡਿਊਟੀ ਦੇ ਦੌਰਾਨ ਜਿਨ੍ਹਾਂ ਨੇ ਸ਼ਹਾਦਤ ਪਾਈ ਹੈਗੀ ਆ। ਸੋ ਇਹ ਜਿਹੜਾ Memorial Day ਆ, ਇਹ ਫੈਡਰਲ ਹੌਲੀਡੇ ਕਰਕੇ ਜਾਣਿਆ ਜਾਂਦਾ US ਦੇ ਵਿੱਚ, honouring and mourning the US military personnel ਜਿਹੜੇ American United State Armed Forces ਦੇ ਵਿੱਚ ਸਰਵ ਕਰਦੇ ਹੋਏ ਸ਼ਹੀਦ ਹੋ ਗਏ। ਯੂਜ਼ਲੀ ਇਹ ਆਖਰੀ ਮੰਡੇ ਹੁੰਦਾ ਮਈ ਮਹੀਨੇ ਦਾ, ਤੇ ਇਹਨੂੰ ਜਿਹੜਾ ਆ ਅਨਆਫੀਸ਼ੀਅਲ ਸਮਰ ਦੀ ਸ਼ੁਰੂਆਤ ਕਰਕੇ ਵੀ ਕਿਹਾ ਜਾਂਦਾ ਹੈਗਾ। ਪਹਿਲਾ ਜਿਹੜਾ Memorial Day ਸੀ, ਮਈ 30, 1868 ਨੂੰ ਮਨਾਇਆ ਗਿਆ ਸੀ। ਉਸ ਟਾਈਮ ਦੇ ਉੱਤੇ ਇਹਨੂੰ ਡੈਕੋਰੇਸ਼ਨ ਡੇ ਕਰਕੇ ਜਾਣਿਆ ਜਾਂਦਾ ਸੀਗਾ। ਬਾਅਦ ਦੇ ਵਿੱਚ ਜਿਹੜਾ ਆ ਇਸ ਦਾ ਨਾਮ ਚੇਂਜ ਕਰ ਦਿੱਤਾ ਗਿਆ। ਆਰਲਿੰਗਟਨ ਨੈਸ਼ਨਲ ਸਿਮੈਂਟਰੀ ਦੇ ਵਿੱਚ ਸਾਰੇ ਹੀ ਸ਼ਹੀਦਾਂ ਦੇ ਟੌਮ ਲੱਗੇ ਹੋਏ ਹੈਗੇ ਆ, ਤੇ ਰਾਜਕਨਵੀਰ ਸਿੰਘ ਹੁਣੀ ਜਦ ਗਏ ਉੱਥੇ, ਤੇ ਉੱਥੇ ਗੁਰਪ੍ਰੀਤ ਸਿੰਘ ਜਿਹੜੇ ਆਪਣੇ ਸ਼ਹੀਦ ਹੋਏ ਨੌਜਵਾਨ, ਉਦੇ ਸਿੰਘ, ਹੋਰ ਚਾਰ ਜਾਣਿਆਂ ਦੇ ਉਹਨਾਂ ਦੇ ਜਿਹੜੇ ਟੌਮ ਲੱਗੇ ਹੋਏ ਆ, ਉੱਤੇ ਉਹਨਾਂ ਦੇ ਖੰਡੇ ਦਾ ਨਿਸ਼ਾਨ ਵੀ ਆ। ਸੋ ਪ੍ਰੈਜ਼ੈਂਸ ਉੱਥੇ ਹੈਗੀ ਆ ਵੀ ਆਪਣੇ ਜਿਹੜੇ ਨੌਜਵਾਨਾਂ ਨੇ ਸ਼ਹਾਦਤ ਦਿੱਤੀ ਹੈਗੀ ਆ। ਸੋ ਉਹ ਪੂਰੀ ਦੀ ਪੂਰੀ ਵੀਡੀਓ Punjabi Radio USA ਦੇ YouTube channel ਦੇ ਉੱਤੇ ਵੀ ਤੇ Facebook ਦੇ ਉੱਤੇ ਵੀ ਕੱਲ੍ਹ ਰਾਤੀਂ ਆਪਾਂ ਪਾਈ ਸੀ। ਪੰਜਾਬੀ ਸਿੱਖ ਸੂਰਮੇ ਜਿਨ੍ਹਾਂ ਦੇ ਨਾਮ ਅਰਲਿੰਗਟਨ ਸਮੈਂਟਰੀ 'ਚ ਹਾਜ਼ਰ ਹੈਗੇ ਆ, ਤੇ ਅਮਰੀਕਾ ਕਿਸ ਤਰ੍ਹਾਂ ਸ਼ਹੀਦਾਂ ਨੂੰ ਸਨਮਾਨ ਕਰਦਾ ਆ, ਉਹ ਪੂਰੀ ਜਿਹੜੀ ਡਾਕੂਮੈਂਟਰੀ ਬਣਾਈ ਗਈ ਆ। ਜ਼ਰੂਰ ਆਪਣੇ ਆਪਣੇ ਜਿੰਨੇ ਵੀ ਤੁਹਾਡੇ YouTube ਜਾਂ Facebook ਦੇ ਪੇਜ ਹੈਗੇ, ਉਹਨਾਂ ਦੇ ਉੱਤੇ ਸ਼ੇਅਰ ਕਰਿਓ। ਤੇ ਆਪਾਂ ਜਿਹੜੀਆਂ ਕੁਛ ਕੁ ਹੋਰ ਖਬਰਾਂ ਕਰਦੇ ਆ, ਉਹ ਤੋਂ ਬਾਅਦ ਐਂਡ ਦੇ ਵਿੱਚ ਉਹ ਜਿਹੜੀ ਆ ਤੁਹਾਨੂੰ ਆਪਾਂ ਸੁਣਾਵਾਂਗੇ ਵੀ।
ਜੀ ਜੀ ਬਿਲਕੁਲ। ਸੋ ਜਿਸ ਤਰ੍ਹਾਂ ਹਰਜੋਤ ਸਿੰਘ ਜੀ ਤੁਸੀਂ ਦੱਸਿਆ ਕਿ ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਭੁੱਲ ਜਾਂਦੀਆਂ ਨੇ, ਉਹ ਕੌਮਾਂ ਬਹੁਤੀ ਦੇਰ ਨਹੀਂ ਰਹਿੰਦੀਆਂ। ਸ਼ਹੀਦਾਂ ਦਾ ਸਨਮਾਨ ਕਰਨਾ ਸਾਡਾ ਸਾਰਿਆਂ ਦਾ ਨੈਤਿਕ ਫਰਜ਼ ਹੈ ਤੇ ਉਹਨਾਂ ਨੂੰ ਯਾਦ ਰੱਖਣਾ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨਾ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣਾ ਹੀ ਸਾਡੇ ਲਈ ਜਿਹੜੀ ਉਹ ਅਗਲੀ ਜ਼ਿੰਦਗੀ ਲਈ ਬਿਹਤਰ ਹੋ ਸਕਦਾ। ਤੇ ਆਪਾਂ ਬਹੁਤ ਵਾਰ ਕਹਿੰਦੇ ਕਿ ਡੈਮੋਕ੍ਰੇਸੀ ਜਾਂ freedom of speech, right of expression, ਇਹ ਅਸਲ ਦੇ ਵਿੱਚ ਇਹ ਚੀਜ਼ਾਂ ਬਹਾਲ ਤਾਂ ਰਹਿੰਦੀਆਂ ਨੇ ਜੇਕਰ ਇਹਨਾਂ ਚੀਜ਼ਾਂ ਨੂੰ ਦਬਾਉਣ ਵਾਲੇ ਲੋਕਾਂ ਦੀ ਆਪਾਂ ਕਦਰ ਕਰਦੇ ਹਾਂ। ਕਿਉਂਕਿ ਅੱਜ ਜੇ ਆਪਾਂ ਇਹ ਗੱਲਾਂ ਕਰਦੇ ਹਾਂ, ਅੱਜ ਜੇ ਇੰਨੇ ਬੋਲਣ ਜੋਗੇ ਹੋਏ ਹਾਂ, ਤਾਂ ਇਹ ਉਹਨਾਂ ਮਹਾਨ ਲੋਕਾਂ ਦੀ ਦੇਣ ਹੀ ਹੈ ਕਿ ਅੱਜ ਅਸੀਂ ਫਰੀਡਮ ਆਫ ਸਪੀਚ ਨੂੰ ਮਾਣਦੇ ਹਾਂ, ਰਾਈਟ ਆਫ ਐਕਸਪ੍ਰੈਸ਼ਨ ਨੂੰ ਮਾਣਦੇ ਹਾਂ ਤੇ ਇਹਨਾਂ ਸਾਰਿਆਂ ਦੇ ਉੱਤੇ ਪਹਿਰਾ ਦਿੰਦੇ ਹਾਂ। ਪਰ ਸਿਆਣੇ ਕਹਿੰਦੇ ਆ, ਜਿਹੜੇ ਵਿਦਵਾਨ ਲੋਕ ਨੇ, ਫਿਲਾਸਫਰ ਲੋਕ ਨੇ, ਉਹ ਕਹਿੰਦੇ ਕਿ ਜਿਹੜੀ ਡੈਮੋਕ੍ਰੇਸੀ ਹੈ ਜਾਂ ਜਿਹੜਾ ਸਿਸਟਮ ਹੈ, ਇਹ ਇਕੱਲਾ ਲੈਣ ਨਾਲ ਹੀ ਨਹੀਂ ਬਣਦਾ ਕਿ ਤੁਸੀਂ ਇਹਨੂੰ ਹਾਸਲ ਕਰ ਲਿਆ ਤੇ ਬਸ ਗੱਲ ਖਤਮ ਹੈ। ਇਹਨੂੰ ਬਹਾਲ ਰੱਖਣ ਵਾਸਤੇ ਵੀ ਤੁਹਾਡੀ ਜਿਹੜੀ ਜੱਦੋ-ਜਹਿਦ ਹੈ, ਉਹ ਜਾਰੀ ਰਹਿਣੀ ਚਾਹੀਦੀ ਹੈ। ਜੀ।
ਜੀ, ਸੋ ਬਿਲਕੁਲ, ਬਹੁਤ ਵਾਰ ਆਪਾਂ ਵਾਸ਼ਿੰਗਟਨ DC ਜਾਂਦੇ ਹਾਂ, ਉੱਥੇ ਵਾਈਟ ਹਾਊਸ ਦੇਖ ਕੇ ਆ ਜਾਂਦੇ ਹਾਂ, ਜਿੱਥੇ ਪੈਸੇ ਛਪਦੇ ਹੈਗੇ, ਡਾਲਰ ਛਪਦੇ, ਉਹ ਦੇਖ ਕੇ ਆ ਜਾਂਦੇ ਆ। ਸੋ ਸਾਡੀ Punjabi Radio USA ਵੱਲੋਂ ਵੀ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਵੀ ਤੁਸੀਂ ਵਾਸ਼ਿੰਗਟਨ DC ਜਾਓ, ਆਰਲਿੰਗਟਨ ਸੀਮੈਂਟਰੀ ਜਿਹੜੀ ਆ ਉੱਥੇ ਵਿਜ਼ਿਟ ਕਰਕੇ ਆਓ, ਜ਼ਰੂਰ ਉੱਥੇ ਫੁੱਲ ਵੀ ਚੜਾ ਕੇ ਆਓ। ਅਜੇਪਾਲ ਸਿੰਘ ਉੱਥੇ ਹੈਗੇ ਆ, ਇਸ ਤੋਂ ਬਿਨਾਂ ਉਦੇ ਸਿੰਘ ਉਹਨਾਂ ਦਾ ਆ, ਪਰਮਜੀਤ ਸਿੰਘ ਬਿਰਕ ਆ, ਕਾਰਪੋਰਲ ਗੁਰਪ੍ਰੀਤ ਸਿੰਘ ਆ, ਉਹਨਾਂ ਦੇ ਫਾਦਰ ਜਿਹੜੇ ਨਿਰਮਲ ਸਿੰਘ ਆ, ਉਹਨਾਂ ਦੇ ਨਾਲ ਆਪਾਂ ਬਹੁਤ ਵਾਰ Punjabi Radio USA ਦੇ ਉੱਤੇ ਗੱਲਬਾਤ ਕਰਦੇ ਆ। ਬੜਾ ਯੰਗ ਨੌਜਵਾਨ ਸੀ ਸੈਕਰਾਮੈਂਟੋ ਏਰੀਏ ਦਾ, ਜਿਸ ਨੇ ਆਪਣੀ ਸ਼ਹਾਦਤ ਦਿੱਤੀ ਹੈਗੀ ਆ। ਸੋ ਜਰੂਰ ਦੇਖਿਓ ਜਰੂਰ, ਤੇ ਜਦੋਂ ਤੁਸੀਂ ਜਾਂਦੇ ਹੈਗੇ ਆ ਉੱਥੇ ਵਿਜ਼ਿਟ ਕਰਕੇ ਵੀ ਆਓ, ਤਾਂ ਤੁਹਾਨੂੰ ਪਤਾ ਲੱਗਦਾ ਹੈ ਵੀ ਕਿੰਨੇ ਹਜ਼ਾਰਾਂ ਲੱਖਾਂ ਉਹਨਾਂ ਫੌਜੀਆਂ ਨੇ ਇਸ ਮੁਲਕ ਦੇ ਲਈ ਸ਼ਹਾਦਤ ਦਿੱਤੀ ਹੈਗੀ ਆ, ਤਾਂ ਕਰਕੇ ਆਪਾਂ ਆਜ਼ਾਦੀ ਦੇ ਨਾਲ ਇਸ ਮੁਲਕ ਦੇ ਵਿੱਚ ਜਿਹੜੇ ਆ ਜੀ ਰਹੇ ਹੈਗੇ ਆ।
ਜੀ।